ਸੰਗਰੂਰ ਦੇ ਵਿੱਚ ਲਗਭਗ ਦਰਜਨ ਤੋਂ ਵੱਧ ਮੌਤਾਂ ਜਿਹੜੀਆਂ ਨੇ ਜ਼ਹਿਰੀਲੀ ਸ਼ਰਾਬ ਨਾਲ ਹੋ ਚੁੱਕੀਆਂ ਨੇ। ਇਹਨਾਂ ਮੌਤਾਂ ਦੇ ਬਾਵਜੂਦ ਸਰਕਾਰ ਜਿਹੜੀ ਆ ਉਹ ਚੁੱਪ ਵੱਟੀ ਬੈਠੀ ਹੈ। ਸੰਗਰੂਰ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਲੱਗ ਚੁੱਕਿਆ ਹੈ। ਉਸ ਧਰਨੇ ਦੀ ਅਗਵਾਈ ਕਾਮਰੇਡ ਤਰਸੇਮ ਜੋਧਾ ਹੋਰੀ ਕਰਦੇ ਆ। ਉਹਨਾਂ ਤੋਂ ਜਾਣਾਂਗੇ ਕਿ ਸਰਕਾਰ ਨਾਲ ਕੀ ਗੱਲਬਾਤ ਹੋਈ ਹੈ, ਕਿੱਥੇ ਤੱਕ ਮਸਲਾ ਪੁੱਜਿਆ, ਸਰਕਾਰ ਦੀ ਹੱਡ ਧਰਮੀ ਦੀ ਹੱਦ ਕਿੰਨੀ ਕੁ ਪਾਰ ਹੋਈ ਹੈ। ਕਾਮਰੇਡ ਜੀ, ਬਹੁਤ ਬਹੁਤ ਸਵਾਗਤ ਹੈ Punjabi Point TV ਤੇ।
ਧੰਨਵਾਦ ਜੀ।
ਆਪਣੀ ਕੀ ਗੱਲ ਹੋਈ ਆ ਹੁਣ ਤੱਕ, ਕੀ ਮਸਲਾ ਨਿਬੜਿਆ?
ਇਹ ਜ਼ਹਿਰੀਲੀ ਸ਼ਰਾਬ ਸਪਲਾਈ ਕੀਤੀ ਗਈ ਹੈ ਪਿੰਡਾਂ 'ਚ, ਜਿਹੜੀ ਜਿਵੇਂ ਤੁਹਾਨੂੰ ਪਹਿਲਾਂ ਵੀ ਪਤਾ ਵੀ ਫੈਕਟਰੀਆਂ ਚੱਲਦੀਆਂ ਰਹੀਆਂ ਨੇ, ਕਈ ਫੈਕਟਰੀਆਂ ਪਹਿਲਾਂ ਫੜੀਆਂ ਗਈਆਂ, ਖਡੂਰ ਫੜੀ ਗਈ, ਬਾਹੋ ਮਾਜਰੇ ਫੜੀ ਗਈ, ਹੋਰਨਾਂ ਥਾਵਾਂ 'ਤੇ ਫੜੀ ਗਈ। ਇਸ ਤੋਂ ਪਹਿਲਾਂ ਵੀ ਤਰਨ ਤਾਰਨ ਦੇ ਵਿੱਚ 300 ਦੇ ਕਰੀਬ ਮੌਤਾਂ ਹੋ ਗਈਆਂ। ਜਿਹੜੀਆਂ ਦੋ ਦੋ ਤਿੰਨ ਤਿੰਨ ਮੌਤਾਂ ਹੋ ਰਹੀਆਂ ਜ਼ਹਿਰੀਲੀ ਸ਼ਰਾਬ ਦੀਆਂ, ਉਹ ਨੋਟਿਸ 'ਚ ਹੀ ਹੈ ਨਹੀਂ। ਉਹ ਲੋਕ ਪੋਸਟਮਾਰਟਮ ਨਹੀਂ ਕਰਾਉਂਦੇ, ਰਿਪੋਰਟ ਨਹੀਂ ਕਰਦੇ, ਜਿਵੇਂ ਸਾਡੇ ਨੋਟਿਸ 'ਚ ਆ ਰਿਹਾ। ਇੱਥੇ ਜਿਹੜੀ ਸ਼ਰਾਬ ਸਪਲਾਈ ਕੀਤੀ ਗਈ ਆ, ਇਹ ਪਾਤੜਾਂ ਕੋਲੇ ਕੋਈ ਫੈਕਟਰੀ ਚੱਲਦੀ ਸੀ, ਕੋਈ ਪਿੰਡ ਹੈ ਉੱਥੇ, ਉਹ ਬਕਾਇਦਾ ਸ਼ਰਾਬ ਭਰ ਕੇ ਉੱਥੇ ਮੈਨੂਫੈਕਚਰ ਕਰਕੇ ਉੱਥੇ ਲੇਬਲ ਲਾ ਕੇ ਸਾਰਾ ਕੁਛ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਸਸਤੀ ਸ਼ਰਾਬ ਦੇ ਕੇ ਮਤਲਬ ਇਹ ਉਹ ਉਹਨੂੰ ਦਿੰਦੇ ਸੀ। ਇਹ ਸ਼ਰਾਬ ਨੇ ਹੁਣ ਜਿਹੜੀ ਪਰਸੋਂ ਇੱਥੇ ਵਰਤਾਈ ਗਈ, ਉਹਦੇ ਨਾਲ ਕੱਲ੍ਹ ਤੱਕ 9 ਮੌਤਾਂ ਹੋ ਗਈਆਂ ਸੀ, ਜਿਹਦੇ 'ਚ 6 ਗੁੱਜਰਾਂ ਦੀਆਂ ਸੀ, ਇੱਕ ਉੱਥੋਂ ਦਾ ਰਿਸ਼ਤੇਦਾਰ ਸੀ, 5 ਉੱਥੋਂ ਦੇ ਬਸ਼ਿੰਦੇ ਸੀ, 2 ਛੋਟੀ ਢੰਡੋਲੀ ਦੀਆਂ ਸੀ, ਇੱਕ ਮਤਲਬ ਇੱਥੇ ਸੁਨਾਮ ਕੋਲੇ ਕਸਬਾ ਉੱਥੇ ਦੀਆਂ। ਅਤੇ ਅੱਜ ਉਹਨਾਂ ਦੀ ਗਿਣਤੀ ਵੱਧ ਕੇ ਹੁਣ ਤੱਕ ਜਿਹੜੀ ਲੇਟੈਸਟ ਆ 15 ਹੋ ਗਈ ਆ। ਅਤੇ ਦਰਜਨਾਂ ਦੇ ਕਰੀਬ ਜਿਹੜੇ ਮਰੀਜ਼ ਨੇ, ਇਹਦੇ ਵਿਕਟਮ ਨੇ, ਉਹ ਦਾਖਲ ਨੇ ਹਸਪਤਾਲਾਂ 'ਚ। ਇਹ ਸ਼ਰਾਬ ਐਸੀ ਆ ਵੀ ਜਿਹਨੇ ਪੀ ਲਈ, ਇਹਦੇ ਜ਼ਹਿਰ ਆ ਅਤੇ ਉਹਦਾ ਮਤਲਬ ਕਿਡਨੀ ਡੈਮੇਜ ਹੋਣੀ ਆ, ਲਿਵਰ ਡੈਮੇਜ ਹੋਣਾ ਹੈਗਾ, ਆਈਸਾਈਟ ਵੀ ਜਾਂਦੀ ਰਹਿਣੀ ਆ। ਅਤੇ ਜਿਹੜੇ ਵਿਚਾਰੇ ਦਾਖਲ ਨੇ, ਉਹਨਾਂ ਦਾ ਵੀ ਦੁਖਾਂਤ ਭਵਿੱਖ ਆ ਜਿਹੜਾ ਉਹ ਦਿਸ ਰਿਹਾ ਵੀ ਕੋਈ ਬਹੁਤਾ ਬਰਾਈਟ ਨਹੀਂ ਹੈ। ਅਤੇ ਇਸ ਲਈ ਇੱਥੇ ਅੰਦੋਲਨ ਕੀਤਾ ਗਿਆ। ਕੱਲ੍ਹ ਗੱਲਬਾਤ ਚੱਲਦੀ ਰਹੀ ਪ੍ਰਸ਼ਾਸਨ ਨਾਲ ਲੋਕਲ ਲੈਵਲ 'ਤੇ, ਅਤੇ ਕੱਲ੍ਹ ਸ਼ਾਮ ਨੂੰ ਅਸੀਂ ਪਿੰਡ ਦੇ ਵਿੱਚ ਗਏ, ਉੱਥੇ ਐਕਸ਼ਨ ਕਮੇਟੀ ਬਣਾਈ, ਅੱਜ ਇੱਥੇ ਦਾ ਇਕੱਠ ਰੱਖਿਆ। ਇਸ ਤੋਂ ਬਾਅਦ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ। ਪ੍ਰਸ਼ਾਸਨ ਨਾਲ ਮੀਟਿੰਗ ਦਾ ਬੇਸਿੱਟਾ ਰਹੀ ਹਾਲੇ। ਅਸੀਂ ਜੋ ਮੰਗ ਕਰ ਰਹੇ ਹਾਂ ਵੀ ਇਹਦੇ 'ਚ ਜਿਹੜੇ 3-4 ਬੰਦੇ ਸ਼ਰਾਬ ਸਪਲਾਈ ਕਰਨ ਵਾਲੇ, ਵੇਚਣ ਵਾਲੇ ਨੇ, ਉਹਨਾਂ ਦਾ ਤਾਂ ਇਹੋ ਵੀ 100 ਦੀ 150 ਦੀ ਵੇਚਤੀ, 50 ਰੁਪਏ ਕਮਾ ਲਏ, ਦੋਸ਼ੀ ਤਾਂ ਉਹ ਵੀ ਨੇ, ਪਰ ਇਹਦੇ ਪਿੱਛੇ ਦੋਸ਼ੀ ਵੱਡੇ ਨੇ, ਕਿਉਂਕਿ ਪਹਿਲਾਂ ਜਿਹੜੀਆਂ ਫੈਕਟਰੀਆਂ ਫੜੀਆਂ ਗਈਆਂ ਨੇ ਉਹਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਮੇਰੇ ਕੋਲ 11 MLAਆਂ ਦੀ ਫਾਈਲਾਂ ਤਿਆਰ ਨੇ ਜਿਹੜੇ ਇਸ ਧੰਦੇ ਦੇ ਵਿੱਚ ਲਿਪਤ ਨੇ। ਸੋ ਇਹ ਧੰਦਾ ਜਿਹੜਾ ਕੋਈ ਆਪਣੇ ਆਪ ਨਹੀਂ ਕੋਈ ਚਲਾ ਸਕਦਾ, ਇਹਦੇ ਪਿੱਛੇ ਰਾਜਨੀਤਿਕ ਸਪੋਰਟ, ਇਹਦੇ ਪਿੱਛੇ ਪ੍ਰਸ਼ਾਸਨ ਦੀ ਸਪੋਰਟ। ਸੋ ਅਸੀਂ ਮੰਗ ਕਰਦੇ ਹਾਂ ਵੀ ਪਾਤੜਾਂ ਦੇ ਜਿਹੜੇ ਪਿੰਡ ਚੋਂ ਇਹ ਫੈਕਟਰੀ ਫੜੀ ਗਈ, ਉੱਥੇ ਦਾ SHO, ਉੱਥੇ ਦਾ DSP, ਉੱਥੇ ਦਾ ਐਕਸਾਈਜ਼ ਦਾ ਕੋਈ ਅਫਸਰ, ਉਹਨਾਂ ਨੂੰ ਕਿਉਂ ਨਾ ਮਤਲਬ ਬੁੱਕ ਕੀਤਾ ਜਾਵੇ। ਅਤੇ ਜਿੱਥੇ ਮੌਤਾਂ ਹੋਈਆਂ ਨੇ, ਸੁਨਾਮ ਦੇ ਵਿੱਚ ਹੋਈਆਂ ਨੇ, ਇੱਥੇ ਦੜਬੇ ਦੇ ਵਿੱਚ ਹੋਈਆਂ ਨੇ, ਵੀ ਇੱਥੇ ਦੇ ਜਿਹੜੇ ਪੁਲਿਸ ਵਾਲੇ ਕੀ ਕਰਦੇ ਨੇ? ਇਹ ਪੁਲਿਸ ਪ੍ਰਸ਼ਾਸਨ ਤੋਂ ਬਿਨਾਂ ਇਹ ਸ਼ਰਾਬ ਚੱਲ ਹੀ ਨਹੀਂ ਸਕਦੀ। ਸਾਡੇ ਕੋਲ ਤਾਂ ਉਦਾਹਰਨਾਂ ਨੇ ਵੀ ਜਿੱਥੇ ਮੋਟਾ ਕੰਮ ਧੰਦਾ ਚੱਲਦਾ ਚਿੱਟੇ ਦਾ ਜਾਂ ਹੋਰ, ਉੱਥੇ ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮ ਆ ਕੇ ਉੱਥੇ ਉਹਨਾਂ ਦੇ ਖਾਂਦੇ ਪੀਂਦੇ ਨੇ, ਹੁਣ ਸਪੋਰਟ ਹੈਗੀ ਹੈ। ਇਸ ਕਰਕੇ ਇਲੈਕਸ਼ਨਾਂ ਆ ਗਈਆਂ ਨੇ। ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਇਸ ਰਾਜਨੀਤਿਕ ਪਾਰਟੀਆਂ ਜਿਹੜੀਆਂ ਅੱਜ ਸੱਤਾ 'ਚ ਰਹੀਆਂ ਸਮੇਂ-ਸਮੇਂ 'ਤੇ, ਇਹ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਹਰ ਪਾਪ ਕਰਦੀਆਂ ਨੇ। ਇਹ ਸ਼ਰਾਬ ਵੀ ਦੇਣਗੀਆਂ, ਇਹ ਚਿੱਟਾ ਵੀ ਦੇਣਗੀਆਂ, ਇਹ ਪੈਸੇ ਵੀ ਦੇਣਗੀਆਂ, ਇਹ ਹੋਰ ਲਾਲਚ ਵੀ ਦੇਣਗੀਆਂ। ਹੁਣ ਜਿਹੜੇ 2 ਮਹੀਨੇ ਆ ਬੜੇ ਕਰੂਸ਼ਲ ਆ, ਇਸ ਦੇ ਵਿੱਚ ਇਹ ਜਿਹੜੀ ਜ਼ਹਿਰੀਲੀ ਸ਼ਰਾਬ ਆ, ਬਨੌਟੀ ਸ਼ਰਾਬ ਆ, ਉਹ ਮਤਲਬ ਹੋਰ ਵੀ ਵੰਡੀ ਜਾਣੀ ਆ। ਔਰ ਦੱਸਿਆ ਗਿਆ ਵੀ 10,000 ਬੋਤਲ ਫੜੀ ਗਈ ਆ, ਲੇਬਲ ਫੜੇ ਗਏ ਨੇ, ਇਹ ਸਾਰਾ ਕੁਛ। ਇਹਦੇ 'ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬੁੱਕ ਕੀਤਾ ਜਾਵੇ। ਦੋਸ਼ੀ ਇਕੱਲੇ ਇਹੀ ਨਹੀਂ ਵੀ ਸ਼ਰਾਬ ਮੈਨੂਫੈਕਚਰ ਕਰਨ ਵਾਲੀ ਫੈਕਟਰੀ ਵਾਲੇ ਜਾਂ ਵੇਚਣ ਵਾਲੇ, ਜਿਹੜੇ ਜਿਹੜੇ ਅਫਸਰਸ਼ਾਹੀ ਹੈ, ਜਿਹਨਾਂ ਦੀ ਡਿਊਟੀ ਆ, ਜਿਨ੍ਹਾਂ ਦੇ ਇਲਾਕੇ 'ਚ ਹੋ ਰਿਹਾ, ਉਹਨਾਂ ਨੂੰ ਵੀ ਮਤਲਬ ਉਹ ਲੋਕਾਂ ਦੇ ਸਾਹਮਣੇ ਲਿਆਂਦੇ ਜਾਣ। ਇਹ ਸਾਡੀ ਮੀਟਿੰਗ ਹੋਈ ਆ ਤੇ ਹਲੇ ਕੋਈ ਸਿੱਟਾ ਨਹੀਂ। ਬਾਕੀ ਅਸੀਂ ਕਹਿੰਦੇ ਕੰਪਨਸੇਸ਼ਨ ਦਿਓ ਇਹਨਾਂ ਨੂੰ, ਗਰੀਬ ਪਰਿਵਾਰ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਦਾ ਇਲਾਜ ਫ੍ਰੀ ਹੋਵੇ। ਹੁਣ ਵੀ ਸਾਨੂੰ ਰਿਪੋਰਟਾਂ ਆਈਆਂ ਵੀ ਪਟਿਆਲੇ ਦੇ ਵਿੱਚ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ, ਉਹ ਡਾਕਟਰ ਲਿਖਦੇ ਨੇ ਉਹਨੂੰ ਪ੍ਰਾਈਵੇਟ ਆਪਣੇ ਕੈਮਿਸਟਾਂ ਤੋਂ, ਡਰੱਗ ਸਟੋਰ ਤੋਂ ਦਵਾਈ ਲੈ ਕੇ ਜਾਣੀ ਪੈਂਦੀ ਆ। ਇੰਨਾ ਕੁ ਮੰਨੇ ਆ ਵੀ ਉੱਥੇ ਡੀਸੀ ਦੀ ਡਿਊਟੀ ਲਾਈ ਆ ਵੀ ਅਸੀਂ ਉਹ ਬਿੱਲ ਵੀ ਪੇ ਕਰਾਂਗੇ, ਇਲਾਜ ਵੀ ਕਰਾਵਾਂਗੇ। ਤੇ ਸਾਨੂੰ ਇਹ ਕਿਹਾ ਗਿਆ ਵੀ ਜਿੱਥੇ ਤੱਕ ਫੈਕਟਰੀ ਵਾਲੇ ਸੀ, ਅਸੀਂ ਦੂਸਰੇ ਸੂਬਿਆਂ 'ਚ ਵੀ ਛਾਪੇ ਛੁਪੇ ਮਾਰ ਰਹੇ ਹਾਂ, ਪਰ ਹਾਲੇ ਸਾਡੀ ਤਸੱਲੀ ਨਹੀਂ ਹੈ। ਦੂਸਰਾ, ਇਹਨੂੰ ਕੰਪਨਸੇਟ ਕੀਤਾ ਜਾਵੇ। ਇਹ ਗਰੀਬ ਪਰਿਵਾਰ ਨੇ, ਇਹਨਾਂ ਦੇ ਬੱਚਿਆਂ ਨੇ ਪੜ੍ਹਨਾ, ਪੜ੍ਹਾਈ ਦਾ ਪ੍ਰਬੰਧ ਕੀਤਾ ਜਾਵੇ। ਇਹਨਾਂ ਦੇ ਡਿਪੈਂਡੈਂਟ ਨੇ ਜਿਹੜੇ, ਉਹਨਾਂ ਨੂੰ ਰੁਜ਼ਗਾਰ ਦਾ, ਉਹਨਾਂ ਦੀ ਲਿਆਕਤ ਦੇ ਮੁਤਾਬਕ, ਕੁਆਲੀਫਿਕੇਸ਼ਨ ਦੇ ਮੁਤਾਬਕ ਉਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਔਰ ਸਰਕਾਰ ਪੂਰੀ ਤਰ੍ਹਾਂ ਨਾਲ ਇਹਨਾਂ ਨੂੰ ਕੰਪਨਸੇਟ ਕਰੇ।
ਕਿੰਨੀ ਕੰਪਨਸੇਸ਼ਨ ਦੀ ਮੰਗ ਕੀਤੀ ਗਈ ਹੈ ਰਕਮ ਦੇ ਤੌਰ
ਅਸੀਂ ਤਾਂ ਕਹਿੰਦੇ ਕਰੋੜ ਰੁਪਈਆ ਦਿਓ, ਜਿਹੜੇ ਮਰਦੇ ਨੇ ਕਰੋੜਾਂ ਦੇ ਕਰੋੜ ਦੀ ਗਲਤੀ ਆ। ਅਸੀਂ ਤਾਂ ਮੰਗ ਕਰਾਂਗੇ। ਸਰਕਾਰ ਕੀ ਦਿੰਦੀ ਆ? ਉਹ ਕਹਿ ਰਹੇ ਨੇ ਵੀ ਕੋਡ ਲੱਗਿਆ ਹੋਇਆ। ਜੇ ਕੋਡ ਲੱਗਿਆ ਹੋਇਆ ਤੇ ਸ਼ਰਾਬ ਵੇਚਣ ਵਾਲਿਆਂ ਤੇ ਕੋਡ ਨਹੀਂ ਹੈ, ਸ਼ਰਾਬ ਦੀ ਸਪਲਾਈ ਵੱਧ ਰਹੀ ਹੈ ਉਹਨਾਂ ਤੇ ਕੋਡ ਨਹੀਂ ਹੈ, ਜਿਹੜੇ ਮਾਰੇ ਜਾ ਰਹੇ ਨੇ, ਜਿਹੜੇ ਵਿਕਟਮ ਨੇ ਉਹਨਾਂ ਤੇ ਕੋਡ ਆ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਤਾਂ ਕੋਈ ਚੱਲ ਹੀ ਰਹੀ ਹੈ, ਇਲੈਕਸ਼ਨ ਕਮਿਸ਼ਨ ਆ, ਉਹ ਸਰਕਾਰ ਆ, ਉਹ ਮਤਲਬ ਇਹਨਾਂ ਨੂੰ ਕੰਪਨਸੇਟ ਕਰੇ। ਜੇ ਨਹੀਂ ਕੰਪਨਸੇਟ ਕਰਦੇ ਤਾਂ ਲੋਕ ਅੰਦੋਲਨ ਦੇ ਰਾਹ ਤੇ ਨੇ। ਠੀਕ ਹੈ ਨਾ?
ਹੁਣ ਜੀ ਇੱਕ ਵੱਡੀ ਗੱਲ ਇਹ ਹੈ ਕਿ ਲਗਾਤਾਰ ਕੋਈ ਵੀ ਆਗੂ ਆ ਜਿਹੜਾ ਖਾਸ ਕਰਕੇ ਸੱਤਾਧਾਰੀ ਧਿਰ ਦਾ ਜਾਂ ਵਿਰੋਧੀ ਧਿਰ ਵੀ ਹੈ, ਉਹਨਾਂ ਨੇ ਉਸ ਲੈਵਲ ਤੇ ਹਾਂ ਦਾ ਨਾਰਾ ਇਹਨਾਂ ਮਜ਼ਦੂਰ ਪਰਿਵਾਰਾਂ ਲਈ ਮਾਰਿਆ ਨਹੀਂ ਹਜੇ ਤੱਕ।
ਨਹੀਂ, ਮਾਰਨਗੇ ਵੀ ਉਹ, ਕਿਉਂਕਿ ਇਲੈਕਸ਼ਨਾਂ ਨੇ ਨਾ ਹੁਣ, ਮਾਰਨਗੇ ਵੀ, ਪਰ ਉਹ ਸਮਝਦੇ ਵੀ ਉਹਨਾਂ ਨੇ ਪਾਪ ਕੀਤਾ ਹੈ।
ਜਿਹੜੀਆਂ ਸਰਕਾਰਾਂ ਬਣਦੀਆਂ ਰਹੀਆਂ, ਉਹਨਾਂ ਦੇ ਸਮੇਂ ਦੇ ਵਿੱਚ ਸ਼ਰਾਬਾਂ ਨਸ਼ੇ ਵੰਡੇ ਗਏ ਨੇ। 300 ਬੰਦਾ ਜਿਹੜਾ ਤਰਨ ਤਾਰਨ ਮਰਿਆ, ਉਹ ਕਾਂਗਰਸ ਦੇ ਰਾਜ ਵੇਲੇ ਸੀ। ਉਸ ਸਮੇਂ ਆਮ ਆਦਮੀ ਪਾਰਟੀ ਦੇ ਲੋਕ ਉੱਥੇ ਜਾ ਕੇ ਰੌਲਾ ਪਾਉਂਦੇ ਸੀ ਵੀ ਇਹਨਾਂ ਨੂੰ ਕਰੋ। ਇਵੇਂ ਜਿਵੇਂ ਅਕਾਲੀ ਪਾਰਟੀ ਦੇ ਰਾਜ 'ਚ ਆ, ਉਹ ਮਤਲਬ ਉਹ ਸਮਝਦੇ ਆ ਵੀ ਉਹ ਲੋਕਾਂ 'ਚ ਜਾ ਕੇ ਗੱਲ ਕਰ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੇ ਬੰਦਿਆਂ ਰਾਹੀਂ, ਦਲਾਲਾਂ ਰਾਹੀਂ ਨਸ਼ੇ ਬਣਾਏ ਗਏ ਨੇ, ਕਿਵੇਂ ਨਾ ਕਿਵੇਂ ਵੋਟ ਲੈ ਲਈਏ। ਇਸ ਲਈ ਉਹ ਦੇ ਕੈਨਟ ਫੇਸ, ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ, ਉਹ ਗਿਲਟੀ ਕੌਨਸ਼ੀਅਸ ਨੇ, ਸਾਹਮਣਾ ਕਰਨਾ ਬੜਾ ਔਖਾ। ਇੱਥੇ ਉਹੀ ਲੜਨਗੇ ਜਿਨ੍ਹਾਂ ਦਾ ਲੋਕਾਂ ਨਾਲ ਕੋਈ ਹਮਦਰਦੀ ਆ, ਜਿਹੜੇ ਉਹਨਾਂ ਦੀ ਜ਼ਿੰਦਗੀ ਸੁਧਾਰਨਾ ਚਾਹੁੰਦੇ ਨੇ, ਜਿਹੜਾ ਉਹਨਾਂ ਨੂੰ ਇਸ ਗੁਰਬਤ ਚੋਂ ਕੱਢਣਾ ਚਾਹੁੰਦੇ ਨੇ, ਤੇ ਉਹ ਲੋਕ ਨੇ ਜਿਹੜੇ ਮੈਦਾਨ 'ਚ ਨੇ ਇੱਥੇ।
ਤਾਂ ਇਹ ਸਨ ਸਾਡੇ ਨਾਲ ਕਾਮਰੇਡ ਤਰਸੇਮ ਜੋਧਾ ਹੋਰੀਂ, ਜਿਨ੍ਹਾਂ ਨੇ ਸਥਿਤੀ ਨੂੰ ਸਪਸ਼ਟ ਕੀਤਾ। ਫਿਲਹਾਲ ਸਰਕਾਰ ਜਿਹੜੀ ਆ ਕੋਰਟ ਦਾ ਬਹਾਨਾ ਲਾ ਰਹੀ ਹੈ, ਆਦਰਸ਼ ਚੋਣ ਜਾਬਤੇ ਦਾ ਬਹਾਨਾ ਲਾ ਰਹੀ ਹੈ। ਫਿਲਹਾਲ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਸੰਘਰਸ਼ ਕਿਹੜੇ ਰੂਪ 'ਚ ਜਾਂਦਾ ਹੈ।